ਤੋਕੜਾਂ ਵੇਚੀ ਜਾਂਦੇ ਆ ਪੰਤਾਲੀ ਪੰਜਾਹ ਦੀਆਂ, ਆਪਾਂ ਸੱਜਰ ਦੇਈ ਜਾਂਦੇ ਆ।
ਸੱਜਰ ਦੇਈ ਜਾਂਦੇ ਆ। ਤੇ ਬਾਕੀ ਬਾਈ ਆਏ ਆ ਵੀ ਨਾਲ ਇਹਦੇ ਬੱਚੀ ਵੀ ਆ, ਬੱਚੀ ਵੀ ਆ ਹਨਾ।
ਹੂੰ ਬੱਸੀ ਆ ਬੱਸੀ ਆ ਪਰਸੋਂ ਜਿਵੇਂ ਮਰਜੀ ਬੈਠੀ ਰਹੋ, ਬੁੜੀਆਂ ਹੀ ਜਿਉਂਦੀਆਂ ਸੀ ਬਾਈ ਉਹਨਾਂ ਦੀਆਂ।
ਹਾਂ, ਆਹ ਤੁਸੀਂ ਚੈੱਕ ਕਰਕੇ। ਠੀਕ ਆ ਬਾਈ।
ਹਾਂ
ਤੇ ਬਾਕੀ ਯਾਰ ਊਂ ਜੇ ਗੱਲ ਕਰੀਏ ਥਣਾ ਥੁਣਾ ਦਾ ਗੈਪ ਵੀ ਸੋਹਣਾ, ਸਾਈਜ਼ ਵੀ ਚੰਗਾ ਲੱਗਿਆ ਹੋਇਆ ਹਨਾ।
ਪੂਰਾ ਵੀਰੇ ਸਤਾਰਾਂ ਅਠਾਰਾਂ ਲੀਟਰ ਕਹਿੰਦੇ ਸੀ ਵੀਰੇ ਉਹ, ਬਾਕੀ ਬਸ ਇੰਨਾ ਮੰਨ ਕੇ ਹੀ ਲੈ ਲਏ ਅਗਲੇ, ਅੱਗੇ ਦੀ ਸੇਵਾ ਨਾ।
ਸੀ ਬਾਈ ਪਿਛਲੇ ਸੂਏ ਦਾ ਸਤਾਰਾਂ ਅਠਾਰਾਂ ਲੀਟਰ, ਐਰ ਕੀ ਵਾਰੀ ਆਪਣੇ ਤੋਂ ਇੰਨਾ ਕੁ ਮੰਨ ਕੇ ਲੈ ਲੇ, ਅੱਗੇ ਅਗਲੇ ਦੀ ਸੇਵਾ ਅਗਲੇ ਦੀ ਸਮਝ।
ਹਾਂ ਹੌਲੀ ਹਜੇ ਪਾੜਦਾ ਹੈਗਾ ਤੇ ਦੁੱਧ ਪਾ ਦੂ ਪੰਦਰਾਂ ਸੋਲਾਂ ਕਿਲੋ ਬਈ।
ਠੀਕ ਆ ਬਾਈ। ਤੇ ਇਹ ਪੰਦਰਾਂ ਸੋਲਾਂ ਕਿਲੋ, ਇਹ ਵੀ ਬਾਈ ਘਰੇਲੂ ਹੀ ਆ।
ਇਹ ਇਹ ਵੀ ਘਰੇਲੂ ਵੀਰੇ, ਆਪਾਂ ਮਾਲ ਹੀ ਘਰੇਲੂ ਲੈਨੇ ਆ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਆ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹੋਏ ਆ ਗਿੱਲ ਕੋਠੇ ਨੇੜੇ ਸਹਿਣਾ, ਜਿਹੜਾ ਬਾਈ ਉਹਨਾਂ ਨੂੰ ਪੈਂਦਾ ਬਰਨਾਲਾ, ਮਨਪ੍ਰੀਤ ਕੋਲ। ਮਨਪ੍ਰੀਤ ਦਾ ਵਪਾਰ ਦਾ ਕੰਮ ਆ। ਦੋ ਆਪਾਂ ਨਗ ਅੱਜ ਇਹ ਵੀਡੀਓ ਦੇ ਵਿੱਚ ਸ਼ੂਟ ਕੀਤੇ ਆ, ਇੱਕ ਕ੍ਰਾਸ ਤੇ ਇੱਕ ਇਹਦੇ ਵਿੱਚ ਆਪਾਂ ਜਰਸੀ ਅੰਗ। ਟੌਪ ਕੁਆਲਿਟੀ ਦੇ ਦੋਨੇ ਨਗ ਆ। ਬਾਕੀ ਰੇਟ ਜੇ ਤੁਸੀਂ ਸੁਣੋਗੇ ਤਾਂ ਆਸੇ-ਪਾਸੇ ਤੁਸੀਂ ਘੁੰਮ ਕੇ ਆਓਗੇ ਤਾਂ ਇਹ ਰੇਟ ਦੇ ਵਿੱਚ ਤੁਹਾਨੂੰ ਜਾਨਵਰ ਨਹੀਂ ਮਿਲੂਗਾ। ਜਾਣਕਾਰੀ ਆਪਾਂ ਬਾਈ ਤੋਂ ਲੈਣੇ ਆ। ਮਨਪ੍ਰੀਤ ਤੋਂ ਪਹਿਲਾਂ ਤਾਂ ਸਵਾਗਤ ਆ ਬਾਈ।
ਸਵਾਗਤ ਹੈ, ਸਤਿ ਸ੍ਰੀ ਅਕਾਲ ਜੀ।
ਤੇ ਮਨਪ੍ਰੀਤ ਆਪਣਾ ਕਿਵੇਂ ਬਾਈ, ਵਪਾਰ ਦਾ ਕੰਮ ਹੀ ਹੈ ਨਾ?
ਵਪਾਰ ਦਾ ਕੰਮ ਆ ਵੀਰੇ ਆਪਣਾ,
ਤੇ ਜਿਹੜੇ ਹਿਸਾਬ ਨਾਲ ਤੇਰਾ ਵਪਾਰ ਦਾ ਕੰਮ ਆ, ਜਿਹੜੇ ਤੂੰ ਰੇਟ ਕੀਤੇ ਆ, ਜਿਵੇਂ ਆਪਾਂ ਸ਼ਾਰਟ 'ਚ ਕੀਤੇ ਆ, ਬਾਹਲੇ ਲੋਟ ਕੀਤੇ ਆ ਬਾਈ,
ਬਾਹਲੇ ਬਾਈ ਆਪਣੇ ਵਪਾਰੀ ਵੀ ਲੈ ਜਾਂਦੇ ਆ ਭਾਈ ਆਪਾਂ ਤੋਂ।
ਵਪਾਰੀ ਵੀ ਲੈ ਜਾਂਦੇ ਹਨਾ।
ਹਾਂ
ਜਾਣੀ ਦੀ ਆਪਾਂ ਉਹ ਜਿਹੜੇ ਜਾਨਵਰ ਆ ਬਾਈ ਇਹ ਘਰੇਲੂ ਲਿਆਉਣੇ ਕਿ ਮੰਡੀ ਵਗੈਰਾ ਤੋਂ, ਪਿੰਡਾਂ ਦੇ ਵਿੱਚੋਂ ਹਨਾ।
ਘਰੇਲੂ ਵੀਰੇ, ਘਰੇਲੂ ਘਰੇਲੂ ਪਿੰਡਾਂ ਵਿੱਚੋਂ
ਤੇ ਇਹੋ ਜਿਹੇ ਰੇਟ ਦੇ ਤਕਰੀਬਨ ਆਪਣੇ ਕੋਲੇ ਜਾਨਵਰ ਆਉਂਦੇ ਜਾਂਦੇ ਰਹਿੰਦੇ ਹਨਾ।
ਆਉਂਦੇ ਜਾਂਦੇ ਰਹਿੰਦੇ ਆ ਜੀ।
ਤੇ ਗੱਲਬਾਤ ਆਪਾਂ ਪਹਿਲੀ ਤੋਂ ਕਰੀਏ ਹਨਾ, ਕਰਮ ਵਾਲੀ ਤੋਂ ਬਾਈ ਹਨਾ।
ਹਾਂ ਵੀਰੇ ਹਾਂ।
ਕੀ ਜਾਣਕਾਰੀ ਹੈ ਬਾਈ ਇਹਦੀ, ਕੀ ਡਿਟੇਲ?
ਇਹ ਵੀਰੇ ਦੂਜਾ ਸੂਆ ਸੂੰਦੀ ਹੈਗੀ, ਛੇ ਦੰਦ ਦਾ ਮੂੰਹੋਂ।
ਠੀਕ ਆ ਬਾਈ, ਠੀਕ ਆ ਵੀਰੇ,
ਇਹਦਾ ਦੁੱਧ ਪਾਇਆ ਵਾ ਸਤਾਰਾਂ ਅਠਾਰਾਂ ਲੀਟਰ ਪਾਇਆ ਵਾ ਵੀਰੇ।
ਠੀਕ ਆ ਬਾਈ, ਠੀਕ ਆ ਬਾਈ।
ਲੋਕਲੀ ਬੈਠ ਲਈ ਆਪਾਂ ਇੱਥੇ ਪਿੰਡੋਂ ਹੀ। ਹਾਂ ਹੁਣ ਇਹਦੇ ਦਿਨ ਅੱਜ ਪੂਰੇ ਆ ਗਏ, ਹੋ ਸਕਦਾ ਰਾਤ ਨੂੰ ਸੂਵੇ, ਹੋ ਸਕਦਾ ਕੱਲ ਨੂੰ ਧਰ ਦੇ।
ਜਿਹੜੇ ਹਾਂ ਜਿਹੜੇ ਹਿਸਾਬ ਨਾਲ ਪੂੜੇ ਪਾੜੇ ਤੋੜੀ ਖੜੀ ਆ ਬਾਈ, ਉਸ ਹਿਸਾਬ ਦੇ ਨਾਲ ਤਾਂ ਮੇਰੇ ਹਿਸਾਬ ਨਾਲ ਨੇੜੇ ਆ ਕੰਮ ਹਨਾ।
ਹਾਂ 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 ਹਾਂ
ਤੇ ਬਾਈ ਕੀ ਦੱਸਿਆ ਸੀ, ਇਹ ਘਰੇਲੂ ਪਰਿਵਾਰ ਤੋਂ ਆਈ ਹੈ?
ਘਰੇਲੂ ਵੀਰੇ ਘਰੇਲੂ।
ਕੀ ਦੱਸਿਆ ਉਹਨਾਂ ਨੇ ਪਿਛਲੇ ਸੂਏ ਦਾ?
ਉਹ ਸਤਾਰਾਂ ਅਠਾਰਾਂ ਲੀਟਰ ਕਹਿੰਦੇ ਆ ਵੀਰੇ, ਦਿੱਤਾ ਵੀ ਉਹ ਝੋਲ ਝੂਲ ਬਹੁਤ ਆ, ਲੇਵਾ ਤੇ ਕਿੱਥੋਂ ਲੈ ਕੇ ਸਟਾਰਟ ਹੁੰਦਾਗਾ, ਕਿੱਥੇ ਤਾਈਂ ਪਿਆਗਾ।
ਠੀਕ, ਹਾਂ ਲੈ ਠੀਕ ਆ ਬਾਈ। ਤੇ ਮਨਪ੍ਰੀਤ ਲਿਆ ਇਹਨੂੰ ਆਪਾਂ ਖੋਲ ਲਈਏ ਤੇ ਖੋਲ ਕੇ ਇਹਨੂੰ ਆਪਾਂ ਤੋੜ ਕੇ ਦਿਖਾਉਣੇ ਆ, ਕਿਉਂਕਿ ਘਰੇਲੂ ਜਾਨਵਰ ਦੀ ਥੋੜੀ ਜਿਹੀ ਸੱਜਣੋ ਇਹ ਹੁੰਦੀ ਆ ਵੀ ਜੇ ਪਿੰਡ ਚੋਂ ਜਿਵੇਂ ਬਾਈ ਨੇ ਦੱਸਿਆ ਹਨਾ, ਮਨਪ੍ਰੀਤ ਨੇ ਆਪਾਂ ਲਈ ਆ, ਉਹਦੇ ਦੁੱਧ ਦਾ ਥੋੜਾ ਜਿਹਾ ਆਪਾਂ ਨੂੰ ਅੰਦਾਜ਼ਾ ਇਹ ਹੋ ਜਾਂਦਾ ਵੀ ਹਨਾ, ਚੱਲ ਕਿਲੋ ਦੋ ਕਿਲੋ ਤੇ ਇੱਧਰ ਉੱਧਰ ਮਾੜਾ ਮੋਟਾ ਕਈ ਵਾਰੀ ਹੋ ਵੀ ਜਾਂਦਾ ਨਾ, ਹੋ ਜਾਂਦਾ ਵਾ।
ਹਾਂ ਲਓ ਹਾਂਜੀ ਹਾਂ ਆਪਾਂ ਹਾਂਜੀ ਹਾਂ ਉਹ ਮਾੜਾ ਮੋਟਾ ਤਾਂ ਹੋ ਜਾਂਦਾ ਵੀਰੇ।
ਬਾਕੀ ਹਨਾ ਦੁੱਧ ਹਰੇਕ ਬੰਦੇ ਦੀ ਸਮਝ ਆਉਂਦੀ ਆ। ਕਿੰਨਾ ਦੱਸਿਆ ਸੀ ਬਾਈ ਪਿਛਲੇ ਸੂਏ ਦਾ?
ਸਤਾਰਾਂ ਅਠਾਰਾਂ ਲੀਟਰ ਕਹਿੰਦੇ ਸੀ ਵੀਰੇ ਉਹ, ਬਾਕੀ ਬਸ ਇੰਨਾ ਮੰਨ ਕੇ ਹੀ ਲੈ ਲਏ ਅਗਲੇ, ਅੱਗੇ ਦੀ ਸੇਵਾ ਨਾ।
ਸਤਾਰਾਂ ਅਠਾਰਾਂ ਲੀਟਰ। ਐਰ ਕੀ ਵਾਰੀ ਆਪਣੇ ਤੋਂ ਇੰਨਾ ਕੁ ਮੰਨ ਕੇ ਲੈ ਲੇ, ਅੱਗੇ ਅਗਲੇ ਦੀ ਸੇਵਾ ਅਗਲੇ ਦੀ ਸਮਝ ਆ ਹਨਾ।
ਹਾਂ ਇੰਨਾ ਤਾਂ ਖੁੱਲਾ ਹੀ ਪਾ ਦੇਣਾ ਬਾੜ ਨੇ, ਐਵੇਂ ਆਪਾਂ ਪੱਚੀ ਨਹੀਂ ਕਹਿੰਦੇ।
ਬਿਲਕੁਲ ਬਾਈ ਹਨਾ। ਹਾਂ ਉਹ ਰਾਜੀ ਰੂਜੀ ਬਹੁਤ ਆ ਬਾਈ ਹਨਾ, ਰਾਜੀ ਰੂਜੀ ਪੂਰੀ ਆ ਥਣਾ।
ਰਾਜੀ ਰੂਜੀ ਪੂਰੀ ਆ ਵੀਰੇ, ਠੰਡੀ ਸੀਲ ਪੂਰੀ ਹੈਗੀ,
ਹਾਂ ਤੇ ਉਹ ਬਾਈ ਥਣਾ ਥੁਣਾ ਦੀ ਕਿਵੇਂ ਆ, ਜਮਾ ਪਾਸ?
ਗਾਰੰਟੀ ਆ ਵੀਰੇ ਆਪਣੀ ਗਾਰੰਟੀ।
ਤੇ ਮਨਪ੍ਰੀਤ ਇਹ ਆਪਾਂ ਹਨਾ ਬਾਈ ਦੇਣੀ ਕਿੰਨੇ ਦੀ ਆ ਸੱਜਣਾ?
ਆਹੇ ਵੀਰੇ ਆਪਾਂ ਇਹਦਾ ਮੁੱਲ ਨਹੀਂ ਕਰਨਾ, ਦੇਣ ਲੈਣ ਚੌਂਹਠ ਹਜ਼ਾਰ ਦੀ ਦੇ ਦਾਂਗੇ ਵੀਰੇ, ਚੌਂਹਠ ਹਜ਼ਾਰ।
ਦੇਣ ਲੈਣ। ਲਓ ਵੀ ਮਿੱਤਰੋ, ਦੇਣ ਲੈਣ ਬਾਈ ਕਹਿੰਦਾ ਇਹਦਾ ਚੌਂਹਠ ਹਜ਼ਾਰ ਕਰਨਾ ਵਾ। ਬਾਕੀ ਜਦੋਂ ਤੁਸੀਂ ਬਾਈ ਦੇ ਫਾਰਮ ਤੇ ਆਓਗੇ, ਜਿਹੜਾ ਥੋੜਾ ਬਹੁਤਾ ਕੋਈ ਪਿਆਰ ਸ਼ਿਆਰ ਹੋਊਗਾ ਉਹ ਤੁਸੀਂ ਕਰ ਵੀ ਸਕਦੇ ਹੋ ਬਾਈ ਹਨਾ, ਕਿਉਂਕਿ ਬਾਕੀ ਤੁਸੀਂ ਬੈੜ ਚੈੱਕ ਕਰਕੇ ਦੇਖ ਲਓ, ਨਿੱਗਰ ਨੁੱਗਰ ਪੂਰ ਗਈ ਆ।
ਹਾਂਜੀ ਹਾਂ ਥੋੜਾ ਬਹੁਤਾ ਕਰ ਦਾਂਗੇ।
ਮਨਪ੍ਰੀਤ ਕਿਵੇਂ ਆ ਬਾਈ, ਉਹ ਠੰਡੀ ਸੀ ਲੈ ਜਮਾ?
ਠੰਡੀ ਸੀਲ ਆ ਵੀਰੇ, ਠੰਡੀ ਸੀਲ ਆ, ਜਿਵੇਂ ਮਰਜੀ ਬੈਠੀ ਰਹੋ, ਬੁੜੀਆਂ ਹੀ ਜਿਉਂਦੀਆਂ ਸੀ ਬਾਈ ਉਹਨਾਂ ਦੀਆਂ।
ਹਾਂ ਆਹ ਤੁਸੀਂ ਚੈੱਕ ਕਰਕੇ। ਠੀਕ ਆ ਬਾਈ।
ਹਾਂ
ਤੇ ਬਾਕੀ ਯਾਰ ਊਂ ਜੇ ਗੱਲ ਕਰੀਏ ਥਣਾ ਥੁਣਾ ਦਾ ਗੈਪ ਵੀ ਸੋਹਣਾ, ਸਾਈਜ਼ ਵੀ ਚੰਗਾ ਲੱਗਿਆ ਹੋਇਆ ਹਨਾ।
ਪੂਰਾ ਵੀਰੇ ਪੂਰਾ ਪੂਰਾ
ਹਾਂ ਬਾਕੀ ਜੇ ਆਪਾਂ ਗੱਲਬਾਤ ਕਰੀਏ ਆਮ ਤੌਰ ਤੇ ਅਗਲਾ ਕਹਿੰਦਾ ਘਰੇਲੂ ਬਾਈ ਜਰਸੀ ਬਹੁਤ ਮੰਗ ਰਹਿੰਦੀ ਹੈ ਨਾ ਮਨਪ੍ਰੀਤ।
ਬਹੁਤ ਰੰਗ ਰਹਿੰਦੀ ਆ ਜੀ। ਹਾਂ
ਬਾਕੀ ਜਿਹੜਾ ਅੱਜ ਆਪਾਂ ਇਹਦਾ ਰੇਟ ਕੀਤਾ ਵਾ ਨਾ, ਉਹ ਮੈਨੂੰ ਲੱਗਦਾ ਸ਼ਾਇਦ ਮਾਰਕੀਟ ਦੇ ਵਿੱਚ ਨਹੀਂ ਮਿਲੂ ਬਾਈ, ਹਨਾ?
ਨਹੀਂ ਮਿਲ ਨਹੀਂ ਮਿਲਣਾ ਬਾਈ।
ਹਾਂ, ਗੱਲਬਾਤ ਕਰੀਏ ਆਪਾਂ ਬਾਈ ਦੋ ਨੰਬਰ ਵਾਲੀ ਦੀ, ਹਨਾ? ਇਹ ਠੀਕ ਆ ਬਾਈ,
ਇਹ ਵੀਰੇ ਪਹਿਲਾ ਸੂਆ ਸੂਈ ਹੈਗੀ, ਪਰਸੋਂ ਦੀ ਸੂਈ ਆ ਵੀਰੇ।
ਠੀਕ ਆ ਬਾਈ,
ਗਿਆਰਾਂ ਲੀਟਰ ਦੁੱਧ ਮੰਨ ਲਿਆ ਉਹਦਾ ਹੈ ਤਾਂ ਬੌਲਾ ਹੀ ਹਜੇ ਪਾੜਦਾ ਹੈਗਾ, ਤੇ ਦੁੱਧ ਪਾ ਦੂ ਪੰਦਰਾਂ ਸੋਲਾਂ ਕਿਲੋ ਬਈ।
ਠੀਕ ਆ ਬਾਈ। ਤੇ ਇਹ ਬੱਚ ਪੰਦਰਾਂ ਸੋਲਾਂ ਕਿਲੋ, ਇਹ ਵੀ ਬਾਈ ਘਰੇਲੂ ਹੀ ਆ।
ਇਹ ਇਹ ਵੀ ਘਰੇਲੂ ਵੀਰੇ, ਆਪਾਂ ਮਾਲ ਹੀ ਘਰੇਲੂ ਲੈਨੇ ਆ।
ਇਹਨੇ ਬੱਚਾ ਕੀ ਦਿੱਤਾ ਬਾਈ?
ਇਹਦੇ ਮਗਰ ਬੱਚੀ ਆ ਵੀਰੇ, ਪੂਰੀ ਪੂਰੀ ਵੀਰੇ ਪੂਰੀ ਲੂਣੀ ਸੂਈ ਆ, ਸੇ ਦੰਦ ਆ।
ਬੱਚੀ ਬਾਈ ਬਹੁਤ ਸੋਹਣੀ ਹੈ ਨਾ। ਹਾਂ, ਆਹ ਤੁਸੀਂ ਚਾ ਪਲੂਣ ਹੀ ਸੂਈ ਹੋਈ ਆ।
ਹਾਂ,
ਆਹ ਤੁਸੀਂ ਚੈੱਕ ਕਰਕੇ ਦੇਖੋ ਬਾਈ, ਥਣਾ ਥੁਣਾ ਦੀ ਜੜਤੀ ਜੁੜਤੀ ਮੈਂ ਕਹਿੰਦਾ
ਜਮਾ ਗਾਰੰਟੀ ਆ ਵੀਰੇ ਆਪਣੀ।
ਬਹੁਤ ਜ਼ਿਆਦਾ ਚੰਗੀ ਆ। ਤੇ ਤੁਸੀਂ ਚੈੱਕ, ਹਾਂ ਨਹੀਂ ਲੱਗਦਾ ਬਾਈ, ਦੂਜੇ ਦੂਜੇ ਤੀਜੇ ਤੀਜੇ ਸੂਏ ਜਾ ਕੇ ਇਹੋ ਜਿਹਾ ਥਣ ਬਣਦਾ ਬਾਈ, ਹਨਾ?
ਮੱਝ ਵਾਲਾ ਥਣ ਲੱਗਿਆ ਨਹੀਂ, ਪਹਿਲਣਾ ਨੂੰ ਲੱਗਦਾ ਨਹੀਂ ਵੀਰੇ ਥਣ। ਹਾਂ ਸਹੀ ਗੱਲ ਆ,
ਬਹੁਤ ਸੋਹਣਾ ਥਣ ਲੱਗਿਆ ਹੋਇਆ। ਬਾਕੀ ਉਹ ਵੀ ਬੱਚੀ ਨਿੱਗਰ ਆ ਬਾਈ, ਜਾਣ ਵਾਲੀ ਆ।
ਪੂਰੀ ਵੀਰੇ ਕੱਦ ਕਾਠ ਵਾਲੀ ਆ। ਹਾਂ ਠੰਡੀ ਸੀਲ ਆ ਵੀਰੇ, ਨਿਆਣਾ ਪਾ ਕੇ ਕੁਛ ਜਿਵੇਂ ਮਰਜ਼ੀ ਚੋ ਚਲੇ, ਆਪਣੀ ਮਾਤਾ ਹੀ ਚੋਂਦੀ ਆ।
ਉਹ ਬਾਈ ਜਿਵੇਂ ਚਵਾਈ ਚਬੂਈ ਨੂੰ ਕਿਵੇਂ ਠੰਡੀ ਆ। ਠੀਕ ਆ ਬਾਈ।
ਹਾਂ
ਬਾਈ ਕਹਿੰਦਾ ਮਾਤਾ ਹੁਣੀ ਚੋਂਦੇ ਆ, ਕੋਈ ਚੱਕਰ ਨਹੀਂ ਨਿਆਣੇ ਵਾਲੀ। ਊਂ ਜੇ ਗੱਲ ਕਰੀਏ ਮਨਪ੍ਰੀਤ, ਇਹਨਾਂ ਦਾ ਤਾਂ ਜਿਹੜਾ ਦੁੱਧ ਵੀ ਬਾਈ ਹਨਾ ਗਾੜਾ ਹੁੰਦਾ ਹਨਾ, ਫੈਟ ਫੁੱਟ, ਹਾਂ ਮੱਝਾਂ ਵਾਲਾ ਕੰਮ ਹੀ ਹਨਾ ਇਹਦਾ।
ਮੱਝਾਂ ਵਰਗਾ ਹੀ ਹੁੰਦਾ ਵੀਰੇ। ਹਾਂ ਹਾਂ
ਇੱਕ ਤਰੀਕੇ ਦੀ ਜੇ ਆਪਾਂ ਅੱਜ ਕੋਈ ਸੱਜਣ ਆਪਣੇ ਤੋਂ ਲੈਂਦਾ ਵੀ ਮੱਝਾਂ ਵਾਲਾ ਕੰਮ ਹੀ ਆ ਬਾਈ, ਹਨਾ?
ਮੱਝਾਂ ਵਾਲੀ, ਮੱਝਾਂ ਵਾਲੀ।
ਆਹ ਤੁਸੀਂ ਇੱਥੋਂ ਚੈੱਕ ਕਰਕੇ ਦੇਖ ਲਓ। ਬਾਕੀ ਬਾਈ ਕਹਿੰਦਾ ਜਿਹੜੀ ਚਵਾਈ ਚਬੂਈ ਨੂੰ ਠੰਡੀ ਆ ਵੀ ਆਪਣੇ ਮਾਤਾ ਹੁਣੇ ਤਕਰੀਬਨ ਚੋਂਦੇ ਆ। ਮਗਰ ਆਹ ਟੌਪ ਕਲਾਸ ਦੀ ਬੱਚੀ ਆ। ਇਹ ਬਾਈ ਕਿੰਨਾ ਦੁੱਧ ਮਨਪ੍ਰੀਤ ਤੇਰੇ ਅੰਦਾਜ਼ੇ ਨਾਲ ਪਿਆਊਗੀ?
ਦੁੱਧ ਵੀਰੇ ਪੰਦਰਾਂ ਦਾ ਨੇ ਨਾਰਮਲੀ ਦੇ ਦੇਣਾ, ਗਿਆਰਾਂ ਤੇ ਚੱਲੀ ਗਿਆਰਾਂ ਕਿਲੋ। ਹੁਣ ਬੰਦਾ ਚਾਹੇ ਚਾਰ ਡੰਗ ਚੋ ਕੇ ਲੈ ਜੇ ਆਪਣੇ ਘਰੋਂ,
ਗਿਆਰਾਂ ਲੀਟਰ ਬਾਈ ਕਹਿੰਦਾ ਆਪਣੇ ਕੋਲੋਂ ਚਾਹੇ ਚਾਰ ਡੰਗ ਚੋ ਕੇ ਲੈ ਜੇ, ਚਵਾਈ ਚਬੂਈ ਵਾਲੀ ਨੂੰ ਜਮਾ ਓਕੇ ਹਨਾ।
ਚੋ ਕੇ ਲੈ ਜੇ। ਓਕੇ ਆ ਵੀਰੇ, ਓਕੇ ਆ।
ਠੀਕ ਆ ਬਾਈ। ਬਾਈ ਚੌਦਾਂ ਪੰਦਰਾਂ ਲੀਟਰ ਤੋਂ ਬਾਈ ਨੇ ਅੰਦਾਜ਼ਾ ਜਿਹਾ ਦੱਸਿਆ ਨਾ ਆਪਾਂ ਨੂੰ, ਮਰਦੀ ਨਹੀਂ ਹਨਾ,
ਮਰਦੀ ਨਹੀਂ ਵੀਰੇ ਪੰਦਰਾਂ ਤੋਂ ਤਾਂ, ਚਾਰ ਲੀਟਰ ਦਾ ਇਹਦਾ ਕਣਕ ਕੂਣ ਚੱਲਣਾ, ਇਹਦੇ ਦੇਣੀ ਤਿੰਨ ਹੋਇਆ ਜੇ ਇਹਨੂੰ।
ਕਣ ਕੁਣ ਚੱਲਣਾ ਹਨਾ। ਬਿਲਕੁਲ ਬਾਈ ਹਨਾ। ਤੇ ਮਨਪ੍ਰੀਤ ਕਿੰਨੇ ਦੀ ਦੇਣੀ ਸੱਜਣਾ ਇਹ ਆਪਾਂ?
ਹਾਂ ਵੀਰੇ ਮੁੱਲ ਦਾ ਜਿੰਨਾ ਮਰਜ਼ੀ ਕਰੀ ਚੱਲੀਏ, ਇਹ ਸਾਢੇ ਤਰਵੰਜਾ ਹਜ਼ਾਰ ਦੀ ਬੈਠ ਦੇ ਦੇਣੀ ਆਪਾਂ, ਸਾਢੇ ਤਰਵੰਜਾ ਦੀ।
ਠੀਕ ਆ ਬਾਈ, ਇਹ ਸਿਰਫ ਲਓ ਵੀ ਮਤਲਬ ਬੱਚੀ ਵਾਲੀ ਸਾਢੇ ਤਰਵੰਜਾ ਹਜ਼ਾਰ ਦੀ ਤੁਹਾਨੂੰ ਬਾਈ ਨੇ ਬੈਠ ਦੇ ਦੇਣੀ ਆ।
ਪੂਰੀ ਕੱਦ ਕਾਠ ਵਾਲੀ ਆ ਵੀਰੇ ਬੈੜ, ਫੈਕਸ ਲੇਵਾਗਾ, ਕੋਈ ਐ ਨਹੀਂ ਟੁੱਟਮਾ, ਚਾਹੇ ਬੰਦਾ ਚਾਰ ਸੂਏ ਪੀ ਚੱਲੇ।
ਬਿਲਕੁਲ ਬਾਈ, ਹਾਂ ਚਾਰ ਸੂਏ ਪੀ। ਬਾਕੀ ਜਿਹੜਾ ਰੇਟ ਕੀਤਾ ਮਨਪ੍ਰੀਤ, ਮੈਨੂੰ ਲੱਗਦਾ ਸ਼ਾਇਦ ਇੰਨੇ ਰੇਟ 'ਚ ਤਾਂ ਯਾਰ ਕੁਛ ਵੀ ਨਹੀਂ ਆਉਂਦਾ ਹਨਾ,
ਨਹੀਂ ਬਈ ਤੋਕੜਾਂ ਵੇਚੀ ਜਾਂਦੇ ਆ ਪੰਤਾਲੀ ਪੰਜਾਹ ਦੀਆਂ, ਆਪਾਂ ਸੱਜਰ ਦੇਈ ਜਾਂਦੇ ਆ।
ਸੱਜਰ ਦੇਈ ਜਾਂਦੇ ਆ। ਤੇ ਬਾਕੀ ਬਾਈ ਆਏ ਆ ਵੀ ਨਾਲ ਇਹਦੇ ਬੱਚੀ ਵੀ ਆ, ਬੱਚੀ ਵੀ ਆ ਹਨਾ।
ਹੂੰ ਬੱਛੀ ਆ, ਬੱਛੀ ਆ, ਪਰਸੋਂ ਦੀ ਸੂਈ ਵੀ ਆ, ਜੇਰ ਦੀ ਸਾਰੀ ਕੁਛ ਹੀ, ਭਾਰ ਦੀ ਆਪਣੀ ਗਾਰੰਟੀ ਆ। ਜੇਰ ਦੀ ਵੀਡੀਓ ਬਣੀ ਆ, ਜੇ ਲੜ ਵੀ ਸਿੱਟ ਜੇ ਜੇਰ ਦਾ ਅਗਲੇ ਦੇ ਘਰ।
ਬਿਲਕੁਲ ਬਾਈ ਹਨਾ। ਮਨਪ੍ਰੀਤ ਇੱਕ ਵਾਰ ਐਡਰੈਸ ਤੇ ਮੋਬਾਈਲ ਨੰਬਰ ਬੋਲ ਦਿਓ ਵੀਰੇ ਦੁਬਾਰਾ।
ਐਡਰੈਸ ਵੀਰੇ ਪਿੰਡ ਆਪਣਾ ਗਿੱਲ ਕੋਠੇ ਆ ਗਿਆ, ਨੇੜੇ ਸਹਿਣਾ ਦੇ ਇਧਰ ਪੱਖੋਂ ਕੈਂਚੀਆਂ ਆ ਗਿਆ, ਜ਼ਿਲ੍ਹਾ ਆਪਣਾ ਵੀਰੇ ਬਰਨਾਲਾ, ਤੇ ਮੋਬਾਈਲ ਨੰਬਰ ਆ ਗਿਆ ਸੱਤਰ ਅੱਠ ਬਹੱਤਰ ਵੀਰੇ ਤਰਵੰਜਾ ਸੱਤ ਸੌ ਇਕੱਤੀ।
ਠੀਕ ਹੈ ਜੀ, ਠੀਕ ਹੈ ਬਾਈ। ਮੋਬਾਈਲ ਨੰਬਰ ਬਾਈ। ਬਾਕੀ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ। ਦੋਨਾਂ ਨਗਾਂ ਦੇ ਵਿੱਚੋਂ ਜਿਹੜਾ ਨਗ ਤੁਹਾਨੂੰ ਪਸੰਦ ਆਉਂਦਾ ਉਹਦੇ ਬਾਰੇ ਤੁਸੀਂ ਬਾਈ ਤੋਂ ਜਾਣਕਾਰੀ ਲੈ ਕੇ ਜਾਨਵਰ ਨੂੰ ਖਰੀਦ ਲੈਣਾ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਦੂਜੀ ਗੱਲ ਬਾਈ ਦਾ ਰੇਟ ਕਿਵੇਂ ਲੱਗਿਆ ਕਮੈਂਟ ਕਰਕੇ ਜਰੂਰ ਦੱਸਿਓ, ਕਿਉਂਕਿ ਸੱਜਰ ਦਾ ਜਿਹੜਾ ਬਾਈ ਨੇ ਅੱਜ ਰੇਟ ਕੀਤਾ ਮੈਨੂੰ ਨਹੀਂ ਲੱਗਦਾ ਉਹ ਵੀ ਬੱਛੀ ਵਾਲੀ ਦਾ ਵੀ ਤੁਹਾਨੂੰ ਇਸ ਰੇਟ ਦੇ ਵਿੱਚ ਕਿਤੋਂ ਮਿਲ ਜੂਗੀ।
ਸਹੀ ਗੱਲ ਆ ਵੀਰੇ।
ਵੀਡੀਓ ਨੂੰ ਸ਼ੇਅਰ ਕਰ ਦਿਓ। ਜਿਉਂਦੇ ਵਸਦੇ ਰਹੋ ਜੀ, ਧੰਨਵਾਦ।